ਕਿਉਂਕਿ ਡੋਨਲਡ ਟਰੰਪ ਨੇ ਇਹ 4 ਸਾਲ ਕੱਢਣ ਤੋਂ ਬਾਅਦ ਉਹ ਦੁਬਾਰਾ ਨਹੀਂ ਆ ਸਕਦੇ, ਉਹ ਦੋ ਵਾਰ ਰਾਸ਼ਟਰਪਤੀ ਬਣ ਚੁੱਕੇ ਨੇ।
ਹੂੰ ਹੂੰ ਹੂੰ
ਸੋ ਡੈਮੋਕ੍ਰੇਟਸ ਕੋਲ ਕੋਈ ਵਧੀਆ ਜਾਂ ਤਾਂ ਉਹ ਬਾਰਕ ਓਬਾਮਾ ਦੀ ਪਤਨੀ ਆ ਮਿਸ਼ੈਲ ਓਬਾਮਾ, ਉਹ ਸੀਗੇ, ਪਿਛਲੀ ਵਾਰ ਵੀ ਉਹ ਸੀਗੇ ਯਤਨਾਂ ਵਿੱਚ, ਜਾਂ ਫਿਰ ਜਿਹੜੇ ਬੀਬੀ ਜੀ ਵਾਈਸ ਪ੍ਰੈਜ਼ੀਡੈਂਟ ਐਤਕੀ ਚੋਣ ਲੜੇ ਆ। ਪਰ ਇਹ ਜਿਹੜੇ ਜ਼ੋਹਰਾਨ ਮਮਦਾਨੀ ਆ, ਜਿਹੜੀ ਇਹਨਾਂ ਦੀ ਕ੍ਰਿਸਮੈਟਿਕ ਜਿਹੜੀ ਪਰਸਨੈਲਿਟੀ ਹੈਗੀ ਆ ਵੀ ਹਰ ਕਿਸਮ ਦੀ ਰੇਸ ਨੂੰ ਤੁਸੀਂ ਦੇਖੋ ਵੀ ਹਰ ਕਿਸਮ ਦੇ ਲੋਕਾਂ ਨੇ ਇੰਨੀ ਜਿਹੜੀਆਂ ਵੋਟਾਂ ਪਾਈਆਂ ਨੇ, ਉਹ ਕਿਸੇ ਨਾ ਕਿਤੇ ਜਿਹੜੀ ਹੈਗੀ ਆ, ਉਹ ਜੇ ਉਹ ਰਾਸ਼ਟਰਪਤੀ ਦੇ ਤੌਰ ਤੇ ਵੀ ਖੜੇ ਹੋ ਸਕਦੇ ਆ ਤਾਂ ਡੈਮੋਕ੍ਰੇਟਸ ਨੂੰ ਉਹ ਵੱਡੀ ਵੋਟ ਵੱਡੀ ਪੱਧਰ ਤੇ ਜਿਤਾ ਸਕਦੇ ਆ।
ਜੀ ਵੋਟਾਂ ਪਾਈਆਂ।
ਇਹ ਖਬਰਾਂ ਮੀਡੀਆ ਵਿੱਚ ਨਸ਼ਰ ਹੋਣੀਆਂ ਸ਼ੁਰੂ ਹੋ ਗਈਆਂ।
ਰਿਲਾਇੰਸ ਨੇ ਜਿਹੜਾ ਹੈ ਉਹ ਮੰਨ ਲਿਆ ਹੈਗਾ ਕਿ ਉਹ ਸੈਂਕਸ਼ਨਸ ਨੂੰ ਐਕਸੈਪਟ ਕਰੇਗਾ ਔਰ ਰੂਸ ਤੋਂ ਜਿਹੜਾ ਹੈ ਤੇਲ ਨਹੀਂ ਖਰੀਦਿਆ ਜਾਵੇਗਾ। ਕੁਝ ਹਫ਼ਤੇ ਪਹਿਲੇ ਆਪਾਂ ਦੇਖਿਆ ਸੀ ਕਿ ਕਿਵੇਂ ਡੋਨਲਡ ਟਰੰਪ ਨੇ ਬਕਾਇਦਾ ਐਲਾਨ ਕੀਤਾ ਸੀ, ਅਜੇ ਭਾਰਤ ਵਾਲੇ ਬੰਨਿਓ ਤਾਂ ਨਹੀਂ ਸੀ ਹੋਇਆ। ਉਹ ਕਹਿੰਦੇ ਕਿ ਮੇਰੀ ਪ੍ਰਧਾਨ ਮੰਤਰੀ ਨਾਲ ਗੱਲ ਹੋ ਗਈ ਹੈ ਤੇ ਭਾਰਤ ਦੁਬਾਰਾ ਜਿਹੜਾ ਰਸ਼ੀਆ ਤੋਂ ਤੇਲ ਨਹੀਂ ਖਰੀਦੇਗਾ। ਕੀ ਫਿਰ ਇੱਥੇ ਵੀ ਡੋਨਲਡ ਟਰੰਪ ਭਾਰਤ ਨੂੰ ਡਿਕਟੇਟ ਕਰਨ ਦੇ ਵਿੱਚ ਜਿਹੜਾ ਕਾਮਯਾਬ ਹੋਏ ਹੈਗੇ ਨੇ? ਇਹਨੂੰ ਕਿਵੇਂ ਦੇਖਦੇ ਹੋ?
ਕਿ ਰਿਲਾਇੰਸ ਦਾ ਤੁਸੀਂ ਦੇਖੋ ਵੀ ਬਹੁਤ ਵੱਡੇ ਐਸੈਟਸ ਪਏ ਨੇ ਜਿਹੜੀਆਂ ਵੈਸਟਰਨ ਕੰਟਰੀਆਂ ਵਿੱਚ, ਜੇ ਉਹ ਐਸੈਟਸ ਫਰੀਜ਼ ਕਰ ਦੇਣ, ਇੱਕ ਡੋਨਲਡ ਟਰੰਪ ਦੇ ਇੱਕ ਸਾਈਨ ਕਰਨ ਨਾਲ ਉਹ ਸਾਰੇ ਐਸੈਟ ਆ ਜਿਹੜੇ ਫਰੀਜ਼ ਹੋ ਸਕਦੇ ਹੈਗੇ ਆ। ਸੋ ਬਹੁਤ ਰਿਸਕੀ ਆ ਬਿਜ਼ਨਸ ਕਰਨਾ ਇਸ ਤਰ੍ਹਾਂ ਦਾ ਵੀ ਰਸ਼ੀਆ ਨਾਲ ਬਿਜ਼ਨਸ ਕਰਕੇ ਆਪਣੇ ਐਸੈਟਸ ਨੂੰ ਬਚਾ ਕੇ ਰੱਖਣਾ ਬਹੁਤ ਔਖਾ। ਦੂਸਰੀ ਦੂਸਰੀ ਕੰਪਨੀ ਸੀ ਨਾਇਆਰਾ, ਭਾਰਤ ਦੀ ਕੰਪਨੀ, ਉਹ ਬਲੈਕ ਲਿਸਟ ਹੋਈ ਆ। ਸੋ ਰਿਲਾਇੰਸ ਬਲੈਕ ਲਿਸਟ ਨਹੀਂ ਹੋਇਆ। ਹੁਣ ਸਾਡੇ ਕੋਲ ਖਬਰਾਂ ਨੇ ਵੀ ਨਯਾਰਾ ਨੇ ਨਵੀਂ ਕੰਪਨੀ ਉਸਾਰ ਲਈ ਹੈ, ਨਵਾਂ ਨਾਂ ਰੱਖ ਲਿਆ ਹੈਗਾ ਕੋਈ। ਸੋ ਨਵੇਂ ਨਾਂ ਥੱਲੇ ਉਹਨਾਂ ਨੇ ਅਮਰੀਕਾ ਤੋਂ ਜਿਹੜਾ ਹੈਗਾ ਤੇਲ ਖਰੀਦਣਾ ਸ਼ੁਰੂ ਕਰ ਦਿੱਤਾ। ਜਿਹੜੇ ਲੋਕ ਭਾਰਤ ਦੇ ਗੁਜਰਾਤ ਤੇ ਮਹਾਰਾਸ਼ਟਰ ਤੇ ਮੱਧ ਪ੍ਰਦੇਸ਼ ਵਿੱਚ ਵਿਚਰਦੇ ਆ, ਉਹਨਾਂ ਨੂੰ ਪਤਾ ਹੈ ਇਹਨਾਂ ਤਿੰਨਾਂ ਸਟੇਟਾਂ ਵਿੱਚ ਨਾਇਆਰਾ ਦੇ ਬਹੁਤ ਜ਼ਿਆਦਾ ਪੈਟਰੋਲ ਪੰਪ ਹੈਗੇ ਨੇ। ਸੋ ਬਹੁਤ ਵੱਡਾ ਬਿਜ਼ਨਸ ਆ ਜਿਹੜਾ ਨਯਾਰਾ ਦਾ ਮਹਾਰਾਸ਼ਟਰ, ਮੱਧ ਪ੍ਰਦੇਸ਼ ਤੇ ਗੁਜਰਾਤ ਵਿੱਚ ਹੁੰਦਾ। ਇਹਨਾਂ ਦੀ ਰਿਫਾਈਨਰੀ ਵੀ ਗੁਜਰਾਤ ਵਿੱਚ ਹੈਗੀ ਹੈ। ਸੋ ਇਨਡਾਇਰੈਕਟਲੀ ਨਿਆਰਾ ਨੇ ਵੀ ਜਿਹੜੀ ਹੈਗੀ ਆਪਣੀ ਉਹ ਕੰਪਨੀ ਬੰਦ ਕਰਕੇ ਨਵੀਂ ਕੰਪਨੀ ਖੋਲ੍ਹ ਲਈ ਹੈ ਤੇ ਰਿਲਾਇੰਸ ਨੇ ਵੀ ਜਿਹੜਾ ਹੈਗਾ ਵੈਸਟ ਦੀਆਂ ਸੈਂਕਸ਼ਨਸ ਨੂੰ ਮੰਨ ਲਿਆ। It means Donald Trump ਆਪਣੀਆਂ ਟਰਮਸ ਤੇ ਭਾਰਤ ਨੂੰ ਡਿਕਟੇਟ ਕਰਨ ਵਿੱਚ ਕਾਮਯਾਬ ਰਹੇ ਨੇ।
ਤੇ ਅੱਗੇ ਆਪਾਂ ਗੱਲਬਾਤ ਕਰਦੇ ਹੈਗੇ ਆ, ਇੰਟਰਨੈਸ਼ਨਲ ਖਬਰਾਂ ਦੇ ਵੱਲ ਰੁਖ ਕਰਦੇ ਹੈਗੇ ਆ। ਸਰਦਾਰ ਅਵਤਾਰ ਸਿੰਘ ਜੀ, ਨਿਊਯਾਰਕ ਦੇ ਜਿਹੜੇ ਨਵੇਂ ਮੇਅਰ ਬਣੇ ਨੇ, ਉਹਨਾਂ ਦੀ ਕਾਫੀ ਚਰਚਾ ਚੋਣਾਂ ਦੇ ਟਾਈਮ ਤੇ ਵੀ ਜਿਹੜੀ ਚਰਚਾ ਰਹੀ ਤੇ ਉਸ ਤੋਂ ਪਹਿਲਾਂ ਕੈਂਪੇਨਿੰਗ ਨੂੰ ਲੈ ਕੇ ਵੀ ਬਹੁਤ ਸਾਰੀ ਜਿਹੜੀ ਚਰਚਾ ਜਿਹੜੀ ਹੈ ਹੁੰਦੀ ਰਹੀ ਹੈ। ਜ਼ੋਹਰਨ ਮਮਦਾਨੀ, ਕਿਵੇਂ ਦੇਖਦੇ ਹੋ ਤੁਸੀਂ ਜੋ ਨਵੇਂ ਮੇਅਰ ਬਣੇ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਮੁੱਦੇ ਜਿਹੜੇ ਲੋਕਲ ਮੁੱਦਿਆਂ ਨੂੰ ਜਿਹੜਾ ਹੈ ਸਾਹਮਣੇ ਰੱਖਿਆ, ਇੱਕ ਬੰਨੇ ਜਿਹੜਾ ਹੈ ਡੋਨਲਡ ਟਰੰਪ ਹੋਣਾਂ ਦਾ ਜੇ ਕੈਂਡੀਡੇਟ ਹੋਵੇ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ, ਤੁਸੀਂ ਦੇਖੋ ਵੀ ਜ਼ੋਹਰਾਨ ਮਮਦਾਨੀ ਨੂੰ ਇੱਕ ਸੋਸ਼ਲਿਸਟ ਵਿਅਕਤੀ ਦੇ ਤੌਰ ਤੇ, ਸੋਸ਼ਲਿਸਟ ਪੋਲੀਟੀਸ਼ੀਅਨ ਦੇ ਤੌਰ ਤੇ ਮੰਨਿਆ ਜਾਂਦਾ ਹੈਗਾ। ਸੋ ਉਹ ਡੈਮੋਕ੍ਰੈਟਿਕ ਪਾਰਟੀ ਦੇ ਜਿਹੜੇ ਹੈਗੇ ਆ ਉਹ ਮੇਅਰ ਆ ਜੋ ਚੁਣੇ ਗਏ ਹੈਗੇ ਆ।
ਹੂੰ
ਤੁਸੀਂ ਦੇਖੋ ਵੀ ਅਮਰੀਕਾ ਵਿੱਚ ਰਹਿੰਦੇ ਆ, ਨਿਊਯਾਰਕ ਵਿੱਚ ਰਹਿੰਦੇ ਆ, ਉਹ ਆਪਣੀ ਚੋਣ ਪ੍ਰਚਾਰ ਦੌਰਾਨ ਗਾਜ਼ਾ ਵਿੱਚ ਫਲਸਤੀਨੀਆਂ ਦੇ ਹੋ ਰਹੇ ਕਤਲ ਦਾ ਡਟਵਾਂ ਵਿਰੋਧ ਕਰਦੇ ਰਹੇ ਹੈਗੇ ਆ, ਹਨਾ।
ਜੀ ਹੂੰ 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 ਹੂੰ
ਸੋ ਉਹਨਾਂ ਨੇ ਆਪਣੇ ਸਾਰੇ ਪੋਲੀਟੀਕਲ ਕਰੀਅਰ ਨੂੰ ਦਾਅ ਤੇ ਲਾ ਕੇ ਆਪਣੇ ਸਿਧਾਂਤ ਨੂੰ ਨਹੀਂ ਛੱਡਿਆ।
ਜੀ ਹੂੰ
ਉਹ ਕਹਿੰਦੇ ਵੀ ਗਾਜ਼ਾ ਵਿੱਚ ਅਮਰੀਕਾ ਤੇ ਇਜ਼ਰਾਈਲ ਆ ਜਿਹੜੇ ਉਹ ਲੋਕਾਂ ਦਾ ਕਤਲੇਆਮ ਕਰ ਰਹੇ ਆ, ਮੈਂ ਇਹਦੀ ਵਿਰੋਧਤਾ ਕਰਦਾ।
ਹੂੰ
ਦੂਸਰੇ ਪਾਸੇ ਤੁਸੀਂ ਦੇਖੋ ਉਹ ਨਰਿੰਦਰ ਮੋਦੀ ਦੇ ਡਟਵੇਂ ਵਿਰੋਧੀ ਹੈਗੇ ਆ। ਸੋ ਨਰਿੰਦਰ ਮੋਦੀ ਨੂੰ ਗੁਜਰਾਤ ਦੇ ਕਤਲੇਆਮ ਦਾ ਤੇ ਹੋਰ ਜਿਹੜੀਆਂ ਉਹਦੀਆਂ ਜਿਹੜੀਆਂ ਪੋਲੀਟੀਕਲ ਐਸਪੀਰੇਸ਼ਨਸ ਆ ਉਹਦਾ ਖਿਲਾਫ ਉਹ ਡਟਵੇਂ ਡਟਵੇਂ ਵਿਰੋਧੀ ਰਹੇ ਆ।
ਹੂੰ ਜੀ
ਤੁਸੀਂ ਦੇਖੋ ਵੀ ਗਾਜ਼ਾ ਵਿੱਚ ਅਮਰੀਕਾ ਤੇ ਇਜ਼ਰਾਈਲ ਦਾ ਵਿਰੋਧੀ ਹੋਣ ਦੇ ਬਾਵਜੂਦ ਵੱਡੀ ਗਿਣਤੀ ਵਿੱਚ ਯਹੂਦੀਆਂ ਨੇ, ਨਿਊਯਾਰਕ ਵਿੱਚ ਵਸਦੇ ਯਹੂਦੀਆਂ ਨੇ ਉਹਨਾਂ ਨੂੰ ਵੋਟ ਪਾਈ ਹੈ, ਕਿਉਂਕਿ ਉਹ ਲੋਕਲ ਮੁੱਦਿਆਂ ਤੇ ਜਿਹੜਾ, ਕਿਉਂਕਿ ਮੇਅਰ ਦਾ ਕੰਮ ਲੋਕਲ ਮੁੱਦਿਆਂ ਤੇ ਫੋਕਸ ਕਰਨਾ ਹੈਗਾ, ਉਹ ਲੋਕਲ ਮੁੱਦਿਆਂ ਤੇ ਉੱਥੋਂ ਦੇ ਹੈਲਥ, ਉੱਥੋਂ ਦੀ ਐਜੂਕੇਸ਼ਨ, ਉੱਥੋਂ ਦੀ ਸੋਸ਼ਲ ਸਿਕਿਉਰਿਟੀ, ਉੱਥੋਂ ਦੀ ਸੇਫਟੀ, ਉੱਥੋਂ ਦੀ ਜਿਹੜੀ ਸਿਟੀਜ਼ਨ ਸੇਫਟੀ ਹੈ ਉਹਦੇ ਬਾਰੇ ਜਿਹੜਾ ਬਹੁਤ ਬੇਬਾਕੀ ਨਾਲ ਸਮੁੱਚੇ ਢਾਂਚੇ ਨੂੰ ਜਿਹੜਾ ਹੈਗਾ ਤਬਦੀਲ ਕਰਨ ਦੀਆਂ ਗੱਲਾਂ ਕਰਦੇ ਰਹੇ ਆ।
ਹੂੰ ਜੀ ਹੂੰ ਹੂੰ ਹੂੰ
ਸੋ ਟਾਈਮਜ਼ ਆਫ ਇੰਡੀਆ ਨੇ ਲਾਈ ਹੈ ਨਿਊਜ਼, "A socialist mayor for capitalism's capital", ਵੀ ਪੂੰਜੀਵਾਦ ਦੀ ਜਿਹੜੀ ਰਾਜਧਾਨੀ ਹੈਗੀ ਆ ਉਹ ਨਿਊਯਾਰਕ ਨੂੰ ਮੰਨਿਆ ਜਾਂਦਾ।
ਹੂੰ
ਸਾਰਾ ਪੂੰਜੀਵਾਦ ਉਹ ਸਿਧਾਂਤਕ ਤੌਰ ਤੇ ਉੱਥੋਂ ਪੈਦਾ ਹੁੰਦਾ ਤੇ ਉਹਦਾ ਮੇਅਰ ਆ ਜਿਹੜਾ ਉਹ ਇੱਕ ਲੈਫਟਿਸਟ ਤੇ ਸੋਸ਼ਲਿਸਟ ਆ ਜਿਹੜਾ ਉਹ ਸਾਹਮਣੇ ਆਇਆ ਹੈਗਾ।
ਉੱਥੇ ਆ ਜੀ ਹੂੰ ਹੂੰ
ਸੋ ਇਹ ਬਹੁਤ ਵਧੀਆ ਜਿਹੜੀ ਇੱਕ ਲਾਈ ਹੈਗੀ ਆ ਹੈਡਲਾਈਨ।
ਜੀ ਹੂੰ
ਔਰ ਜਿਹੜੀ ਵੋਟ ਵੀ ਕਿਹਨਾਂ ਕਿਹਨਾਂ ਲੋਕਾਂ ਨੇ ਵੋਟ ਪਾਈ ਹੈਗੀ ਆ, ਜੇ ਆਪਾਂ ਉਹ ਸਾਂਝਾ ਕਰੀਏ ਵੀ ਉਮਰ ਦੇ ਹਿਸਾਬ ਨਾਲ, ਜੇ ਆਪਾਂ ਉਮਰ ਦੇ ਹਿਸਾਬ ਨਾਲ ਪਹਿਲਾਂ ਕਰੀਏ, 18 ਤੋਂ 29 ਸਾਲ ਦੀ ਉਮਰ ਦੇ ਨੌਜਵਾਨਾਂ ਨੇ 78% ਵੋਟ ਆ ਜਿਹੜੀ ਉਹ ਜ਼ੋਹਰਾਨ ਮਮਦਾਨੀ ਨੂੰ ਪਾਈ ਹੈਗੀ ਆ।
ਹੂੰ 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 ਜੀ, ਮਤਲਬ ਮੇਨ ਜੀ ਜੀ
ਉਹ ਤੋਂ ਬਾਅਦ ਹਾਂ, 30 ਤੋਂ ਲੈ ਕੇ 44 ਸਾਲ ਦੀ ਉਮਰ ਦੇ 66% ਵੋਟਰ ਆ ਜਿਹੜੇ ਜ਼ੋਹਰਾਨ ਮਮਦਾਨੀ ਦੇ ਹੱਕ 'ਚ ਭੁਗਤੇ ਆ।
ਮਤਲਬ ਆਪਾਂ ਕਹਿ ਲਈਏ ਕਿ ਕਾਫੀ ਵੱਡੀ ਪੱਧਰ ਤੇ ਨੌਜਵਾਨੀ ਜਿਹੜੀ ਹੈਗੀ ਆ ਉਹਨਾਂ ਦੇ ਹੱਕ 'ਚ ਭੁਗਤੀ ਹੈਗੀ ਆ।
45 ਹਾਂ, ਹੱਕ 'ਚ ਆਈ ਹੈਗੀ ਹੈ।
ਜੀ
45 ਤੋਂ 64 ਵਾਲੇ 43% ਤੇ 65 ਤੋਂ ਵੱਡੇ ਜਿਹੜੇ ਹੈਗੇ ਆ ਉਹ 36%।
ਹੂੰ ਹੂੰ
ਇਸੇ ਤਰ੍ਹਾਂ ਨਸਲਾਂ ਦੇ ਹਿਸਾਬ ਨਾਲ ਵਾਈਟ ਰੇਸ ਨੇ 46% ਵੋਟਾਂ ਪਾਈਆਂ ਨੇ, ਬਲੈਕ ਰੇਸ ਨੇ 55% ਵੋਟਾਂ ਪਾਈਆਂ ਨੇ, ਹਿਸਪੈਨਿਕ ਰੇਸ ਨੇ 49%, ਏਸ਼ੀਅਨ ਨੇ 51% ਵੋਟਾਂ ਪਾਈਆਂ ਨੇ, ਹੈਨਾ।
ਹੂੰ ਜੀ ਹੂੰ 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 ਜੀ ਜੀ
ਅਦਰ ਆ ਜਿਸ ਤਰ੍ਹਾਂ ਜਿਹਦੇ ਵਿੱਚ ਯਹੂਦੀ ਵੀ ਆਉਂਦੇ ਰਹੇ, ਹੋਰ ਵੀ, ਉਹ 61% ਵੋਟ ਆ ਜਿਹੜੀ, ਹਾਂਜੀ, ਉਹ ਸਿੱਖ ਆ ਜਿਹੜੀ।
ਸਿੱਖ ਵੀ ਆ ਜਾਂਦੇ ਆ ਜੀ ਜੀ ਹੂੰ
ਇਸੇ ਤਰ੍ਹਾਂ ਹਾਊਸ ਹੋਲਡ ਇਨਕਮ ਦਾ ਆਇਆ ਵੀ 30,000 ਤੱਕ ਜਿਨ੍ਹਾਂ ਦੀ ਡਾਲਰ ਤੱਕ ਤਨਖਾਹ ਏ ਉਹ 41% ਵੋਟਾਂ ਪਾ ਗਏ ਨੇ, 30 ਤੋਂ 50 ਵਾਲੇ 53% ਆ, 50 ਤੋਂ 1 ਲੱਖ ਦੀ ਇਨਕਮ ਵਾਲੇ ਵੀ 55% ਆ, 1 ਲੱਖ ਤੋਂ 2 ਲੱਖ ਦੀ ਇਨਕਮ ਵਾਲੇ ਵੀ 55%।
ਹੂੰ ਜੀ
It means ਤੁਸੀਂ ਦੇਖੋ ਵੀ ਜਿਹੜੇ ਵੱਡੇ ਜਿਹੜੀ ਜ਼ਿਆਦਾ ਪੈਸੇ ਕਮਾਉਣ ਵਾਲੀ ਜਿਹੜੇ ਜਿਹੜੇ ਲੋਕ ਹੈ, ਉਹਨਾਂ ਨੇ ਵੀ ਜ਼ੋਹਰਾਨ ਮਮਦਾਨੀ ਨੂੰ, ਕਿਉਂਕਿ ਉਹ ਲੋਕਲ ਮੁੱਦਿਆਂ ਤੇ ਫੋਕਸ ਕਰ ਰਹੇ ਆ, ਉਹ ਕਿਸੇ ਫੋਰਨ ਪਾਲਿਸੀ ਤੇ ਜਾਂ ਹੋਰ ਜਿਹੜੇ ਐਵੇਂ ਇਮੀਗ੍ਰੇਸ਼ਨ ਤੇ ਜਿਹੜੇ ਘਟੀਆ ਮੁੱਦੇ ਨੇ ਸਮਝੇ ਜਾਂਦੇ, ਉਹਨਾਂ ਤੇ ਫੋਕਸ ਨਹੀਂ ਕਰ ਰਹੇ ਉਹ। ਇਸੇ ਕਰਕੇ ਜ਼ੋਹਰਾਨ ਮਮਦਾਨੀ ਦੀ ਇਹ ਜਿੱਤ ਆ ਸੰਭਵ ਹੋਈ ਹੈ।
ਤੇ ਦੂਜੇ ਬੰਨੇ ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਡੈਮੋਕ੍ਰੇਟਸ ਨੂੰ ਇੱਕ ਚਿਹਰਾ ਮਿਲ ਗਿਆ ਹੈ, ਕਿਉਂਕਿ ਇੰਨੀ ਵੱਡੀ ਆਪਾਂ ਕਹਿ ਲਈਏ ਕਿ ਨਿਊਯਾਰਕ ਦਾ ਮੇਅਰ ਬਣਨਾ ਕੋਈ ਛੋਟੀ ਗੱਲ ਨਹੀਂ ਹੁੰਦੀ, ਤੇ ਫਿਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਇਹਨਾਂ ਨੂੰ ਐਜ਼ ਏ ਕੈਂਡੀਡੇਟ ਜਾਂ ਚਿਹਰਾ ਵੀ ਯੂਜ਼ ਕਰ ਸਕਦੇ ਹੈਗੇ ਨੇ? ਉਧਰ ਨੂੰ ਵੀ ਗੱਲ ਜਾ ਸਕਦੀ ਹੈ। ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੋ?
ਹਾਂਜੀ, ਸੋ ਮੀਡੀਆ ਵਿੱਚ ਇਹਦੇ ਬਾਰੇ ਖਬਰਾਂ ਨੇ ਜਿਹੜੀਆਂ ਸ਼ੁਰੂ ਹੋ ਗਈਆਂ ਨੇ ਵੀ ਡੈਮੋਕ੍ਰੇਟਸ ਨੂੰ ਅਗਲੀਆਂ ਚੋਣਾਂ ਲਈ ਰਾਸ਼ਟਰਪਤੀ ਦਾ ਚਿਹਰਾ ਜਿਹੜਾ ਹੈਗਾ ਮਿਲ ਗਿਆ, ਕਿਉਂਕਿ ਡੋਨਲਡ ਟਰੰਪ ਨੇ ਇਹ 4 ਸਾਲ ਕੱਢਣ ਤੋਂ ਬਾਅਦ ਉਹ ਦੁਬਾਰਾ ਨਹੀਂ ਆ ਸਕਦੇ, ਉਹ ਦੋ ਵਾਰ ਰਾਸ਼ਟਰਪਤੀ ਬਣ ਚੁੱਕੇ ਨੇ।
ਹੂੰ ਹੂੰ ਹੂੰ
ਸੋ ਡੈਮੋਕ੍ਰੇਟਸ ਕੋਲ ਕੋਈ ਵਧੀਆ ਜਾਂ ਤਾਂ ਉਹ ਬਾਰਕ ਓਬਾਮਾ ਦੀ ਪਤਨੀ ਆ ਮਿਸ਼ੈਲ ਓਬਾਮਾ, ਉਹ ਸੀਗੇ, ਪਿਛਲੀ ਵਾਰ ਵੀ ਉਹ ਸੀਗੇ ਯਤਨਾਂ ਵਿੱਚ, ਜਾਂ ਫਿਰ ਜਿਹੜੇ ਬੀਬੀ ਜੀ ਵਾਈਸ ਪ੍ਰੈਜ਼ੀਡੈਂਟ ਐਤਕੀ ਚੋਣ ਲੜੇ ਆ। ਪਰ ਇਹ ਜਿਹੜੇ ਜ਼ੋਹਰਾਨ ਮਮਦਾਨੀ ਆ, ਜਿਹੜੀ ਇਹਨਾਂ ਦੀ ਕ੍ਰਿਸਮੈਟਿਕ ਜਿਹੜੀ ਪਰਸਨੈਲਿਟੀ ਹੈਗੀ ਆ ਵੀ ਹਰ ਕਿਸਮ ਦੀ ਰੇਸ ਨੂੰ ਤੁਸੀਂ ਦੇਖੋ ਵੀ ਹਰ ਕਿਸਮ ਦੇ ਲੋਕਾਂ ਨੇ ਕਿੰਨੀ ਜਿਹੜੀਆਂ ਵੋਟਾਂ ਪਾਈਆਂ ਨੇ, ਉਹ ਕਿਸੇ ਨਾ ਕਿਤੇ ਜਿਹੜੀ ਹੈਗੀ ਉਹ ਜੇ ਉਹ ਰਾਸ਼ਟਰਪਤੀ ਦੇ ਤੌਰ ਤੇ ਵੀ ਖੜੇ ਹੋ ਸਕਦੇ ਆ ਤਾਂ ਡੈਮੋਕ੍ਰੇਟਸ ਨੂੰ ਉਹ ਵੱਡੀ ਵੋਟ ਵੱਡੀ ਪੱਧਰ ਤੇ ਜਿਤਾ ਸਕਦੇ ਆ।
ਜੀ ਵੋਟਾਂ
ਇਹ ਖਬਰਾਂ ਮੀਡੀਆ ਵਿੱਚ ਨਸ਼ਰ ਹੋਣੀਆਂ ਸ਼ੁਰੂ ਹੋ ਗਈਆਂ ਨੇ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕਿੰਨਾ ਕੁ ਇਹ ਚੀਜ਼ਾਂ ਸੰਭਵ ਹੁੰਦੀਆਂ ਨੇ ਜਾਂ ਕਿਸ ਤਰੀਕੇ ਦੇ ਨਾਲ ਇਹ ਗੱਲ ਅੱਗੇ ਆਉਣ ਵਾਲੇ ਸਮੇਂ 'ਚ ਉੱਭਰ ਕੇ ਸਾਹਮਣੇ, ਕਿਉਂਕਿ ਬਹੁਤ ਸਮਾਂ ਅਜੇ ਪਿਆ ਹੈਗਾ ਹੈ। ਤੇ ਦੂਜੇ ਬੰਨੇ ਸਰਦਾਰ ਸਵਰਨਜੀਤ ਸਿੰਘ, ਉਹ ਵੀ ਨਾਰਵਿਚ ਦੇ ਜਿਹੜੇ ਮੇਅਰ ਨੇ ਉਹ ਵੀ ਬਣੇ ਹੈਗੇ ਨੇ, ਤੇ ਪਹਿਲੇ ਦਸਤਾਰਧਾਰੀ ਆਪਾਂ ਕਹਿ ਸਕਦੇ ਹਾਂ ਕਿ ਅੰਮ੍ਰਿਤਧਾਰੀ ਜਿਹੜੇ ਮੇਅਰ ਨੇ ਉਹ ਬਣੇ ਹੈਗੇ ਨੇ। ਤੇ ਦੂਜੇ ਬੰਨੇ ਆਫਤਾਬ ਪੁਰੇਵਾਲ ਦਾ ਵੀ ਜਿਹੜਾ ਨਾਮ ਆਉਂਦਾ ਕਿ ਉਹ ਵੀ ਸਿੰਸਨੈਟੀ ਦੇ ਜਿਹੜੇ ਮੇਅਰ ਬਣੇ ਹੋਏ ਨੇ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ? ਸਿੱਖਾਂ ਦੇ ਨਾਲ ਸੰਬੰਧਿਤ ਵੀ ਆਪਾਂ ਚੰਗੀਆਂ ਖਬਰਾਂ ਕਹਿ ਸਕਦੇ ਹਾਂ, ਪੰਜਾਬੀ ਮੂਲ ਦੇ ਨੇ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ, ਸੋ ਗੁਰਸਿੱਖ ਅੰਮ੍ਰਿਤਧਾਰੀ ਵਿਅਕਤੀ ਆ ਜਿਹੜੇ ਉਹ ਚੁਣੇ ਗਏ ਨੇ ਸੋ ਨਾਰਵਿਚ ਦੇ। ਸੋ ਜਿਹੜੇ ਮਿਸਟਰ ਪੁਰੇਵਾਲਾ ਸਿੰਸਨੈਟੀ ਦੇ ਨੇ, ਉਹ ਵੀ ਮੇਰੇ ਖਿਆਲ ਇੱਕ ਸਿੱਖ ਪਰਿਵਾਰ ਚ ਉਹਨਾਂ ਦੀ ਮਦਰ ਜਾਂ ਫਾਦਰ ਸਿੱਖ ਪਰਿਵਾਰ ਚੋਂ ਆ ਤੇ ਉਹ ਦੂਸਰੇ ਉਹਨਾਂ ਦਾ ਜਿਹੜਾ ਜਿਹੜਾ ਪੇਰੈਂਟ ਹੈਗਾ ਉਹ ਨੇਪਾਲ ਤੋਂ ਹੈਗੇ ਆ। ਸੋ ਇਹ ਸਿੱਖਾਂ ਲਈ ਚੰਗੀ ਖਬਰ ਹੈਗੀ ਆ ਵੀ ਸਾਡੇ ਅੰਮ੍ਰਿਤਧਾਰੀ ਗੁਰਸਿੱਖ ਆ ਜਿਹੜੇ ਵੱਡੇ ਅਹੁਦਿਆਂ ਤੇ ਪਹੁੰਚਣ ਲੱਗੇ ਨੇ। ਸੋ ਜੇ ਤੁਸੀਂ ਇਹਨਾਂ ਮੁਲਕਾਂ ਵਿੱਚ ਵੱਡੇ ਅਹੁਦਿਆਂ ਤੇ ਪਹੁੰਚ ਕੇ ਰਾਜਨੀਤੀ ਕਿੱਦਾਂ ਕੀਤੀ ਜਾਂਦੀ ਹੈ, ਮੁਲਕ ਕਿੱਦਾਂ ਚਲਾਏ ਜਾਂਦੇ ਆ, ਸਾਡੇ ਕੋਲ ਇਸ ਐਕਸਪੀਰੀਅੰਸ ਵਾਲੇ ਬੰਦੇ ਹੋਣਗੇ ਤਾਂ ਭਵਿੱਖ ਵਿੱਚ ਜਦੋਂ ਸਿੱਖ ਸਟੇਟ ਦੀ ਉਸਾਰੀ ਹੋਵੇਗੀ ਤਾਂ ਸਾਨੂੰ ਇਸ ਕਿਸਮ ਦੇ ਬੰਦਿਆਂ ਦੀ ਬਹੁਤ ਜ਼ਰੂਰਤ ਹੋਵੇਗੀ। ਉਹਨਾਂ ਦਾ ਐਕਸਪੀਰੀਅੰਸ ਜਿਹੜਾ ਸਿੱਖ ਸਟੇਟ ਲਈ ਲਾਹੇਵੰਦ ਹੋਵੇਗਾ। ਸੋ ਇਹ ਹੋਰ ਗੁਰਸਿੱਖਾਂ ਨੂੰ ਵੀ ਜਿਹੜੇ ਪੋਲਿਟਿਕਸ ਵਿੱਚ ਜਿਹੜੇ ਇਮਾਨਦਾਰ ਔਰ ਜਜ਼ਬੇ ਵਾਲੀ ਪੋਲਿਟਿਕਸ ਵਿੱਚ ਰੱਖਦੇ ਨੇ, ਬੇਈਮਾਨ ਪੋਲਿਟਿਕਸ ਵਿੱਚ ਨਹੀਂ, ਸੋ ਸੁਖਬੀਰ ਬਾਦਲ ਸਟਾਈਲ ਪੋਲਿਟਿਕਸ ਵਿੱਚ ਨਹੀਂ, ਜਿਹੜੇ ਇਮਾਨਦਾਰ ਤੇ ਪੂਰੀ ਤਰ੍ਹਾਂ ਆਪਾਂ ਕਹਿ ਸਕਦੇ ਵੀ ਕਲੀਅਰ ਪੋਲਿਟਿਕਸ ਵਿੱਚ ਜਿਹੜੇ ਰੁਚੀ ਰੱਖਦੇ ਆ, ਉਹਨਾਂ ਨੂੰ ਵਿਦੇਸ਼ਾਂ ਵਿੱਚ ਆ ਜਿਹੜੇ ਆਪਣਾ ਕਾਰਜ ਤੇ ਉਹ ਪੋਲਿਟਿਕਸ ਵਿੱਚ ਆਪਣੇ ਆਪਾਂ ਅਹੁਦੇ ਆ ਜਿਹੜੇ ਉਹ ਹਾਸਲ ਕਰਨੇ ਚਾਹੀਦੇ ਹੈ।
ਜੀ ਬਿਲਕੁਲ ਜੀ, ਉਹਨਾਂ ਦੇ ਜਿਹੜੇ ਮਾਤਾ ਜੀ ਨੇ ਉਹ ਜਿਹੜੇ ਹੈਗੇ ਨੇ ਤਿੱਬਤ ਤੋਂ ਹੈਗੇ ਨੇ ਤੇ ਪਿਤਾ ਜੀ ਜਿਹੜੇ ਉਹਨਾਂ ਦੇ ਪੰਜਾਬ ਤੋਂ ਬਿਲੋਂਗ ਜਿਹੜੇ ਕਰਦੇ ਹੈਗੇ ਨੇ। ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਚੱਲਦੇ ਹੈਗੇ ਅਖੀਰ ਦੇ ਉੱਤੇ। ਰਿਲਾਇੰਸ ਨੇ ਜਿਹੜਾ ਹੈ ਉਹ ਮੰਨ ਲਿਆ ਹੈਗਾ ਕਿ ਉਹ ਸੈਂਕਸ਼ਨਸ ਨੂੰ ਐਕਸੈਪਟ ਕਰੇਗਾ ਔਰ ਰੂਸ ਤੋਂ ਜਿਹੜਾ ਹੈ ਤੇਲ ਨਹੀਂ ਖਰੀਦਿਆ ਜਾਵੇਗਾ। ਕੁਝ ਹਫ਼ਤੇ ਪਹਿਲੇ ਆਪਾਂ ਦੇਖਿਆ ਸੀ ਕਿ ਕਿਵੇਂ ਡੋਨਲਡ ਟਰੰਪ ਨੇ ਬਕਾਇਦਾ ਐਲਾਨ ਕੀਤਾ ਸੀ, ਅਜੇ ਭਾਰਤ ਵਾਲੇ ਬੰਨਿਓ ਤਾਂ ਨਹੀਂ ਸੀ ਹੋਇਆ, ਉਹ ਕਹਿੰਦੇ ਕਿ ਮੇਰੀ ਪ੍ਰਧਾਨ ਮੰਤਰੀ ਨਾਲ ਗੱਲ ਹੋ ਗਈ ਹੈ ਤੇ ਭਾਰਤ ਦੁਬਾਰਾ ਜਿਹੜਾ ਰਸ਼ੀਆ ਤੋਂ ਤੇਲ ਨਹੀਂ ਖਰੀਦੇਗਾ। ਕੀ ਫਿਰ ਇੱਥੇ ਵੀ ਡੋਨਲਡ ਟਰੰਪ ਭਾਰਤ ਨੂੰ ਡਿਕਟੇਟ ਕਰਨ ਦੇ ਵਿੱਚ ਜਿਹੜਾ ਕਾਮਯਾਬ ਹੋਏ ਹੈਗੇ ਨੇ, ਇਹਨੂੰ ਕਿਵੇਂ ਦੇਖਦੇ ਆ?
ਹਾਂਜੀ, ਸੋ ਅਲ ਜਜ਼ੀਰਾ ਨੇ ਜਿਹੜੀ ਹੈਗੀ ਆ ਪਿਛਲੇ ਦਿਨੀ ਰਿਪੋਰਟ ਲਾਈ ਹੈਗੀ ਆ ਵੀ ਰਿਲਾਇੰਸ ਇੰਡਸਟਰੀਜ਼ ਆ ਜਿਹੜੀ ਉਹ ਮੰਨ ਗਈ ਹੋਈ ਆ ਵੀ ਅਸੀਂ ਵੈਸਟ ਦੀਆਂ ਸੈਂਕਸ਼ਨਸ ਨੂੰ ਮੰਨਦੇ ਹੈਗੇ ਆ ਔਰ ਅਸੀਂ ਰਸ਼ੀਆ ਤੋਂ ਤੇਲ ਨਹੀਂ ਖਰੀਦਾਂਗੇ।
ਹੂੰ ਹੂੰ
ਸੋ ਵੈਸਟ ਜਿਨ੍ਹਾਂ ਥਾਵਾਂ ਤੋਂ ਸਾਨੂੰ ਤੇਲ ਖਰੀਦਣ ਲਈ ਆਖੇਗਾ, ਅਸੀਂ ਉਹਨਾਂ ਨਾਲ ਕੰਪਲਾਈ ਆ ਜਿਹੜੀ ਕਰਾਂਗੇ, ਕਿਉਂਕਿ ਰਿਲਾਇੰਸ ਦਾ ਤੁਸੀਂ ਦੇਖੋ ਵੀ ਬਹੁਤ ਵੱਡੇ ਐਸੈਟਸ ਪਏ ਨੇ ਜਿਹੜੀਆਂ ਵੈਸਟਰਨ ਕੰਟਰੀਆਂ ਵਿੱਚ, ਜੇ ਉਹ ਐਸੈਟਸ ਫਰੀਜ਼ ਕਰ ਦੇਣ, ਇੱਕ ਡੋਨਲਡ ਟਰੰਪ ਦੇ ਇੱਕ ਸਾਈਨ ਕਰਨ ਨਾਲ ਉਹ ਸਾਰੇ ਐਸੈਟ ਆ ਜਿਹੜੇ ਫਰੀਜ਼ ਹੋ ਸਕਦੇ ਹੈਗੇ ਆ।
ਹੂੰ
ਸੋ ਬਹੁਤ ਰਿਸਕੀ ਆ ਬਿਜ਼ਨਸ ਕਰਨਾ ਇਸ ਤਰ੍ਹਾਂ ਦਾ ਵੀ ਰਸ਼ੀਆ ਨਾਲ ਬਿਜ਼ਨਸ ਕਰਕੇ ਆਪਣੇ ਐਸੈਟਸ ਨੂੰ ਬਚਾ ਕੇ ਰੱਖਣਾ ਬਹੁਤ ਔਖਾ।
ਜੀ ਹੂੰ
ਦੂਸਰੀ ਕੰਪਨੀ ਸੀ ਨਾਇਆਰਾ, ਭਾਰਤ ਦੀ ਕੰਪਨੀ, ਉਹ ਬਲੈਕ ਲਿਸਟ ਹੋਈ ਆ।
ਹੂੰ ਜੀ।
ਸੋ ਰਿਲਾਇੰਸ ਬਲੈਕ ਲਿਸਟ ਨਹੀਂ ਹੋਇਆ। ਹੁਣ ਸਾਡੇ ਕੋਲ ਖਬਰਾਂ ਨੇ ਵੀ ਨਯਾਰਾ ਨੇ ਨਵੀਂ ਕੰਪਨੀ ਉਸਾਰ ਲਈ ਹੈ, ਨਵਾਂ ਨਾਂ ਰੱਖ ਲਿਆ ਹੈਗਾ ਕੋਈ। ਸੋ ਨਵੇਂ ਨਾਂ ਥੱਲੇ ਉਹਨਾਂ ਨੇ ਅਮਰੀਕਾ ਤੋਂ ਜਿਹੜਾ ਹੈਗਾ ਤੇਲ ਖਰੀਦਣਾ ਸ਼ੁਰੂ ਕਰ ਦਿੱਤਾ।
ਹੂੰ
ਜਿਹੜੇ ਲੋਕ ਭਾਰਤ ਦੇ ਗੁਜਰਾਤ ਤੇ ਮਹਾਰਾਸ਼ਟਰ ਤੇ ਮੱਧ ਪ੍ਰਦੇਸ਼ ਵਿੱਚ ਵਿਚਰਦੇ ਆ, ਉਹਨਾਂ ਨੂੰ ਪਤਾ ਇਹਨਾਂ ਤਿੰਨਾਂ ਸਟੇਟਾਂ ਵਿੱਚ ਨਯਾਰਾ ਦੇ ਬਹੁਤ ਜ਼ਿਆਦਾ ਪੈਟਰੋਲ ਪੰਪ ਹੈਗੇ ਨੇ।
ਹੂੰ
ਸੋ ਬਹੁਤ ਵੱਡਾ ਬਿਜ਼ਨਸ ਆ ਜਿਹੜਾ ਨਯਾਰਾ ਦਾ ਮਹਾਰਾਸ਼ਟਰ, ਮੱਧ ਪ੍ਰਦੇਸ਼ ਤੇ ਗੁਜਰਾਤ ਵਿੱਚ ਹੁੰਦਾ। ਇਹਨਾਂ ਦੀ ਰਿਫਾਈਨਰੀ ਵੀ ਗੁਜਰਾਤ ਵਿੱਚ ਹੈਗੀ ਹੈ। ਸੋ ਇਨਡਾਇਰੈਕਟਲੀ ਨਯਾਰਾ ਨੇ ਵੀ ਜਿਹੜੀ ਹੈਗੀ ਆਪਣੀ ਉਹ ਕੰਪਨੀ ਬੰਦ ਕਰਕੇ ਨਵੀਂ ਕੰਪਨੀ ਖੋਲ੍ਹ ਲਈ ਹੈ ਤੇ ਰਿਲਾਇੰਸ ਨੇ ਵੀ ਜਿਹੜਾ ਹੈਗਾ ਵੈਸਟ ਦੀਆਂ ਸੈਂਕਸ਼ਨਸ ਨੂੰ ਮੰਨ ਲਿਆ।
ਜੀ ਹੂੰ
It means Donald Trump ਆਪਣੀਆਂ ਟਰਮਸ ਤੇ ਭਾਰਤ ਨੂੰ ਡਿਕਟੇਟ ਕਰਨ ਵਿੱਚ ਕਾਮਯਾਬ ਰਹੇ ਨੇ।
ਜੀ ਬਿਲਕੁਲ ਜੀ, ਅੱਜ ਦੇ ਸਾਡੇ ਨਿਊਜ਼ ਪੁਆਇੰਟ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਪ੍ਰੋਗਰਾਮ ਕਿਹੋ ਜਿਹਾ ਲੱਗਿਆ ਸਾਨੂੰ ਕਾਲ ਕਰਕੇ ਜਰੂਰ ਦੱਸਿਆ ਜੀ। ਸਾਡਾ ਸਟੂਡੀਓ ਦਾ ਨੰਬਰ ਹੈ 01215511001। ਅਖੀਰ ਦੇ ਵਿੱਚ ਸਰਦਾਰ ਅਵਤਾਰ ਸਿੰਘ ਹੋਣਾਂ ਦਾ ਧੰਨਵਾਦ ਕਰਦੇ ਹਾਂ, ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।